ਇਕਿਗਾਈ। ਦੋਸਤੋ, ਪੂਰੀ ਦੁਨੀਆ ਦੇ ਵਿੱਚ ਬੈਸਟ ਸੈਲਰ ਬੁੱਕਸ ਦੇ ਵਿੱਚੋਂ ਇੱਕ ਕਿਤਾਬ ਆ ਇਕਿਗਾਈ। ਜੇ ਤੁਸੀਂ ਕਿਤਾਬਾਂ ਪੜ੍ਹਦੇ ਹੋ, ਤੁਸੀਂ ਕੋਈ ਪ੍ਰੋਡਕਟਿਵਿਟੀ ਵਾਲਾ ਜਾਂ ਬੁੱਕ ਸਮਰੀ ਵਾਲੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜਾਂ ਤੁਸੀਂ ਇਦਾਂ ਦਾ ਕੰਟੈਂਟ ਦੇਖਦੇ ਹੋ, ਤਾਂ ਤੁਸੀਂ ਇਕਿਗਾਈ ਦਾ ਨਾਮ ਜ਼ਰੂਰ ਸੁਣਿਆ ਹੋਊਗਾ ਕਿਤੇ ਨਾ ਕਿਤੇ। Ikigai, Psychology of Money, Power of Subconscious Mind, ਇਹ ਬਹੁਤ ਇਦਾਂ ਦੀਆਂ ਕੁਝ ਹੋਰ ਕਿਤਾਬਾਂ ਨੇ। ਇਹ ਸਾਰੀਆਂ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਭਾਸ਼ਾਵਾਂ ਦੇ ਵਿੱਚ ਟਰਾਂਸਲੇਟ ਹੋ ਕੇ ਛਪ ਚੁੱਕੀਆਂ ਨੇ, ਬੜੀਆਂ ਮਸ਼ਹੂਰ ਕਿਤਾਬਾਂ ਨੇ। ਤੇ ਸੱਚੀ ਇਹ ਕਿਤਾਬ ਮੈਨੂੰ ਚੰਗੀ ਲੱਗੀ, ਇਹ ਕਿਤਾਬ ਇੱਕ ਚੰਗੀ ਕਿਤਾਬ ਆ। ਹੁਣ ਤੱਕ ਜਿਹੜੀਆਂ ਵੀ ਆਪਾਂ ਕਿਤਾਬਾਂ ਦੀ ਇਸ ਚੈਨਲ 'ਤੇ ਗੱਲ ਕੀਤੀ ਆ, ਉਹ ਸਾਰੀਆਂ ਫਿਕਸ਼ਨ ਬੁੱਕਸ ਸੀਗੀਆਂ, ਮਤਲਬ ਉਹ ਸਾਰੀਆਂ ਕਲਪਨਾ ਦੇ ਆਧਾਰ 'ਤੇ ਲਿਖੀਆਂ, ਉਹਨਾਂ ਦੀ ਤਾਂ ਚਲੋ ਗੱਲ ਹੋਰ ਆ, ਪਰ ਇਹ ਕਿਤਾਬ ਜਿਹੜੀ ਹੈ ਨਾਨ ਫਿਕਸ਼ਨ ਦੇ ਵਿੱਚ ਆਉਂਦੀ ਆ। ਇਹਦੇ ਵਿੱਚ ਮਤਲਬ ਕੁਛ ਕਲਪਨਾ ਕਰਕੇ ਲਿਖਿਆ ਗਿਆ, ਇਹਦੇ ਵਿੱਚ ਰਿਸਰਚ ਕਰਕੇ ਕੁਛ ਪ੍ਰੈਕਟੀਕਲ ਜਿਹੀਆਂ ਐਡਵਾਈਸਿਸ ਨੇ, ਕੁਛ ਲੋਕਾਂ ਦੀਆਂ ਕੁਛ ਰਿਸਰਚਿਸ ਨੇ ਇਹਦੇ ਵਿੱਚ ਛਪੀਆਂ ਹੋਈਆਂ ਅਤੇ ਕੁਛ ਖਾਸ ਥਾਵਾਂ ਬਾਰੇ ਇਹਦੇ ਵਿੱਚ ਲਿਖਿਆ ਹੋਇਆ ਵਾ, ਕੁਛ ਪ੍ਰੈਕਟੀਕਲ ਪੁਆਇੰਟ ਦੱਸੇ ਗਏ ਨੇ ਵੀ ਆਪਾਂ ਇੱਕ ਚੰਗੀ ਅਤੇ ਖੁਸ਼ਹਾਲ ਜ਼ਿੰਦਗੀ ਕਿਵੇਂ ਜਿਉਂ ਸਕਦੇ ਹਾਂ। ਅਸਲ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਪੰਜ ਇਹੋ ਜਿਹੀਆਂ ਥਾਵਾਂ ਨੇ ਜਿਨ੍ਹਾਂ ਨੂੰ ਬਲੂ ਜ਼ੋਨਸ ਕਿਹਾ ਜਾਂਦਾ। ਬਲੂ ਜ਼ੋਨਸ ਉਹ ਹੁੰਦੀਆਂ ਜਿੱਥੇ ਪੂਰੀ ਦੁਨੀਆ ਦੇ ਨਾਲੋਂ ਸਭ ਤੋਂ ਵੱਧ ਲੋਕ 100 ਸਾਲ ਦੇ ਹੁੰਦੇ ਨੇ ਜਾਂ ਫਿਰ ਮਤਲਬ ਸਭ ਤੋਂ ਲੰਬੀ ਉਮਰ ਵਾਲੇ ਲੋਕ ਇਹਨਾਂ ਥਾਵਾਂ 'ਤੇ ਰਹਿੰਦੇ ਨੇ, ਉਹਨਾਂ ਨੂੰ ਬਲੂ ਜ਼ੋਨਸ ਕਿਹਾ ਜਾਂਦਾ। ਜਾਪਾਨ ਦੇ ਵਿੱਚ ਇੱਕ ਇਹੋ ਜਿਹੀ ਜਗ੍ਹਾ ਵਾ ਜਿਹਦਾ ਨਾਮ ਆ ਓਕੀਨਾਵਾ, ਉਹ ਇੱਕ ਆਈਲੈਂਡ ਆ। ਉੱਥੇ ਪੂਰੀ ਦੁਨੀਆ ਦੇ ਨਾਲੋਂ ਕਾਫੀ ਲੰਬੀ ਉਮਰ ਵਾਲੇ ਲੋਕ ਰਹਿੰਦੇ ਨੇ, ਜਿੱਥੇ ਪੂਰੀ ਦੁਨੀਆ ਦੇ ਵਿੱਚ ਹਰ 1 ਲੱਖ ਬੰਦੇ ਪਿੱਛੇ ਤਕਰੀਬਨ 11.6 ਲੋਕ ਜਿਹੜੇ ਆ 100 ਸਾਲ ਦੀ ਉਮਰ ਟੱਪਦੇ ਆ ਜਾਂ 100 ਸਾਲ ਤੱਕ ਜਾਂਦੇ ਆ। ਉੱਥੇ ਓਕੀਨਾਵਾ ਦੇ ਵਿੱਚ ਇਹ ਰੇਸ਼ੋ ਹੈਗੀ ਆ 1 ਲੱਖ ਦੇ ਪਿੱਛੇ 68 ਲੋਕ ਹੁੰਦੇ ਆ ਜਿਹੜੇ 100 ਸਾਲ ਦੇ ਹੁੰਦੇ ਆ। ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਜ਼ਿਆਦਾ ਇਹ ਰੇਸ਼ੋ ਆ, ਕਿੰਨਾ ਜ਼ਿਆਦਾ ਫਰਕ ਆ ਬਾਕੀ ਦੁਨੀਆ ਤੇ ਓਕੀਨਾਵਾ ਦੇ ਵਿੱਚ। ਅਤੇ ਇਸ ਕਿਤਾਬ ਦੇ ਵਿੱਚ ਇਸ ਗੱਲ ਦਾ, ਲੰਬੀ ਉਮਰ ਦਾ ਰਾਜ਼ ਜਿਹੜਾ ਦੱਸਿਆ ਗਿਆ, ਉਹ ਮੰਨਿਆ ਜਾਂਦਾ ਵੀ ਇਕਿਗਾਈ ਉਹਨਾਂ ਦੀ ਲੰਬੀ ਉਮਰ ਦਾ ਰਾਜ਼ ਆ। ਇਹਦੇ ਵਿੱਚ ਇਕਿਗਾਈ ਨੂੰ ਥੋੜ੍ਹਾ ਜਿਹਾ ਕਨਫਿਊਜ਼ ਕੀਤਾ ਗਿਆ ਵਾ ਉਹਦੇ ਨਾਲ, ਪਰਪਸ ਨਾਲ। ਅਸਲ ਦੇ ਵਿੱਚ ਇਹਦੇ ਵਿੱਚ ਕਿਹਾ ਗਿਆ ਵੀ ਇਕਿਗਾਈ ਹੁੰਦਾ ਜ਼ਿੰਦਗੀ ਦਾ ਮਕਸਦ ਜਾਂ ਜ਼ਿੰਦਗੀ ਦਾ ਪਰਪਸ। ਇਹਦੇ ਵਿੱਚ ਇੱਕ ਡਾਇਗਰਾਮ ਦਿਖਾਈ ਗਈ ਆ, ਅਸਲ ਦੇ ਵਿੱਚ ਉਹ ਹੈਗੀ ਆ, ਮਤਲਬ ਉਹ ਡਾਇਗਰਾਮ ਇਕਿਗਾਈ ਦੀ ਨਹੀਂ ਹੈਗੀ, ਉਹ ਪਰਪਸ ਵਾਲੀ ਡਾਇਗਰਾਮ ਆ ਵੀ ਇੱਕ ਉਹ ਚਾਰ ਚੀਜ਼ਾਂ ਨਾਲ ਮਿਲ ਕੇ ਬਣਦੀ ਆ ਵੀ ਕੀ ਤੁਹਾਨੂੰ ਕਿਹੜੀ ਚੀਜ਼ ਪਸੰਦ ਆ, ਤੁਸੀਂ ਕਿਹੜੀ ਚੀਜ਼ 'ਚ ਚੰਗੇ ਹੋ, ਦੁਨੀਆ ਨੂੰ ਕੀ ਚਾਹੀਦਾ ਅਤੇ ਕਿਹੜੀ ਚੀਜ਼ ਲਈ ਤੁਹਾਨੂੰ ਪੈਸੇ ਮਿਲ ਸਕਦੇ ਆ। ਇਹ ਚਾਰਾਂ ਚੀਜ਼ਾਂ ਦਾ ਸੁਮੇਲ ਇਕਿਗਾਈ ਕਹਾਉਂਦਾ ਇਸ ਕਿਤਾਬ ਦੇ ਹਿਸਾਬ ਨਾਲ। ਪਰ ਅਸਲ ਦੇ ਵਿੱਚ ਇਹ ਇਕਿਗਾਈ ਨਹੀਂ, ਇਹ ਪਰਪਸ ਹੁੰਦਾ ਵੀ ਮਕਸਦ ਹੋ ਸਕਦਾ। ਇਕਿਗਾਈ ਕੀ ਹੁੰਦਾ ਹੁਣ? ਇਕਿਗਾਈ ਕੀ ਹੁੰਦਾ? ਇਕਿਗਾਈ ਹੁੰਦਾ ਜਿਹੜਾ ਕੰਮ ਕਰਨਾ ਤੁਹਾਨੂੰ ਚੰਗਾ ਲੱਗੇ। ਸਿੰਪਲ ਜਿਹੀ ਭਾਸ਼ਾ ਵਿੱਚ ਜਿਹੜੇ ਕੰਮ ਦਾ ਤੁਹਾਨੂੰ ਸ਼ੌਂਕ ਹੋਵੇ, ਜਿਹੜਾ ਕੰਮ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ, ਜਿਹੜਾ ਕੰਮ ਕਰਕੇ ਤੁਹਾਨੂੰ ਆਨੰਦ ਮਿਲਦਾ, ਉਹਨੂੰ ਇਕਿਗਾਈ ਕਿਹਾ ਜਾ ਸਕਦਾ। ਹੁਣ ਜ਼ਰੂਰੀ ਨਹੀਂ ਹੈਗਾ ਵੀ ਇੱਕੋ ਹੀ ਕੰਮ ਹੋਵੇ, ਉਹ ਇੱਕ ਤੋਂ ਜ਼ਿਆਦਾ ਵੀ ਹੋ ਸਕਦੇ ਆ। ਹੋ ਸਕਦਾ ਤਿੰਨ ਚਾਰ ਇਕਿਗਾਈ ਹੋਣ ਕਿਸੇ ਬੰਦੇ ਦੇ ਅਤੇ ਉਹ ਉਹਨਾਂ ਨੂੰ ਜੇ ਕਰੇ ਤਾਂ ਉਹ ਇੱਕ ਚੰਗੀ ਜ਼ਿੰਦਗੀ ਜਿਉਂ ਸਕਦਾ। ਹੁਣ ਇਹਦੇ ਵਿੱਚੋਂ ਆਪਾਂ ਕੁਛ ਪੰਜ ਪੁਆਇੰਟ ਮੈਂ ਜਿਹੜੇ ਲਿਖੇ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਪਹਿਲਾ ਪੁਆਇੰਟ ਹੈਗਾ ਵੀ ਜਿਹੜਾ ਕੰਮ ਤੁਹਾਨੂੰ ਪਸੰਦ ਆ ਉਹ ਕਰੋ। ਇਹ ਕਿਤਾਬ ਦੱਸਦੀ ਆ ਵੀ ਜਿਹੜਾ ਕੰਮ ਤੁਹਾਨੂੰ ਪਸੰਦ ਆ, ਜੇ ਤੁਸੀਂ ਉਹ ਕਰੋਗੇ ਤਾਂ ਤੁਹਾਡਾ ਜਿਹੜਾ ਮੈਂਟਲ ਸਟ੍ਰੈਸ ਆ ਉਹ ਘਟੂਗਾ, ਤੁਸੀਂ ਜ਼ਿਆਦਾ ਮਤਲਬ ਲੰਬੀ ਅਤੇ ਚੰਗੀ ਤੰਦਰੁਸਤ ਜ਼ਿੰਦਗੀ ਜਿਉ ਸਕਦੇ ਹੋ। ਜਿਹੜੇ ਕੰਮ ਦਾ ਤੁਹਾਨੂੰ ਸ਼ੌਂਕ ਆ ਉਹ ਕਰੋ। ਹੁਣ ਜ਼ਰੂਰੀ ਨਹੀਂ ਇੱਕੋ ਹੀ ਕੰਮ ਹੋਵੇ, ਉਹ ਅਲੱਗ-ਅਲੱਗ ਵੀ ਹੋ ਸਕਦੇ ਆ। ਵੀ ਤੁਸੀਂ ਆਪਣੇ ਸ਼ੌਂਕ ਜਿਹੜੇ ਜ਼ਰੂਰ ਪੂਰੇ ਕਰੋ। ਜਿੱਥੇ ਆਪਣੇ ਲੋਕ ਕੀ ਕਰਦੇ ਆ ਵੀ ਆਪਾਂ ਸਾਰੀ ਉਮਰ ਦੂਜਿਆਂ ਲਈ ਕੱਢ ਦਿੰਦੇ ਆ, ਵੀ ਪਹਿਲਾਂ ਆਪਣੇ ਲਈ ਬਹੁਤ ਘੱਟ ਸਮਾਂ ਕੱਢਦੇ ਆ ਲੋਕ ਆਪਣੇ, ਅਤੇ ਉਹ ਇੱਕ ਗਲਤੀ ਆ। ਆਪਾਂ ਨੂੰ ਆਪਣੇ ਲਈ ਸਮਾਂ ਕੱਢਣਾ ਚਾਹੀਦਾ। ਦਿਨ ਦੇ ਵਿੱਚ ਕੁਛ ਟਾਈਮ ਇਹੋ ਜਿਹਾ ਹੋਣਾ ਚਾਹੀਦਾ ਜਿਹੜਾ ਆਪਾਂ ਆਪਣੇ ਲਈ ਕੱਢੀਏ। ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਤੁਸੀਂ ਉਹ ਕੰਮ ਕਰਨੇ ਨੇ ਜਿਹੜੇ ਤੁਹਾਨੂੰ ਕਰਨ ਦਾ ਸ਼ੌਂਕ ਸੀਗਾ, ਬਚਪਨ 'ਚ ਸੀਗਾ ਜਾਂ ਹੁਣ ਸੀਗਾ, ਜਾਂ ਕਿਸੇ ਉਹ ਮਤਲਬ ਜ਼ਿੰਦਗੀ ਦੀ ਭੱਜ ਦੌੜ ਦੇ ਵਿੱਚ ਉਹ ਕਿਤੇ ਭੁੱਲ ਵਿਸਰ ਗਏ, ਹੈ ਨਾ। ਕਈ ਬੰਦੇ ਨੂੰ ਜਿਵੇਂ ਮਿਊਜ਼ਿਕ ਦਾ ਸ਼ੌਂਕ ਹੁੰਦਾ, ਜਾਂ ਜਿਵੇਂ ਹੁਣ ਸਭ ਤੋਂ ਬੈਸਟ ਐਗਜ਼ਾਮਪਲ ਅੱਜ ਦੇ ਟਾਈਮ ਦੀ ਜੇ ਦੇਵਾਂ ਤਾਂ ਇੰਸਟਾਗ੍ਰਾਮ ਦੇ ਉੱਤੇ ਇੱਕ ਪੇਜ ਆ ਪਟਿਆਲਾ ਮਹਿਫਿਲ, ਤੁਸੀਂ ਸਾਰਿਆਂ ਨੇ ਸ਼ਾਇਦ ਦੇਖਿਆ ਹੋਊਗਾ, ਉਹ ਬੜਾ ਵਾਇਰਲ ਗਿਆ ਉਹ ਪਿਛਲੇ ਟਾਈਮ ਦੇ ਵਿੱਚ। ਉਹ ਉਹਨਾਂ ਮੁੰਡਿਆਂ ਦਾ ikigai ਆ। ਉਹਨਾਂ ਦੀ ਜੇ ਤੁਸੀਂ ਇੰਟਰਵਿਊ ਸੁਣੋ, ਉਹ ਦੱਸਦੇ ਆ ਵੀ ਇਹ ਵੀ ਅਸੀਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇ ਉਹ ਸਾਡੀ 2-2.5 ਘੰਟੇ ਦੀ ਮਹਿਫਿਲ ਤੋਂ ਬਾਅਦ ਆ, ਵੀ ਪੂਰੀ ਮਹਿਫਿਲ ਮੱਘ ਚੁੱਕੀ ਆ ਜਦੋਂ, ਉਦੋਂ ਦੀਆਂ ਬਾਅਦ ਹੁੰਦੀਆਂ ਉਹ ਵੀਡੀਓਜ਼ ਜਿਹੜੀਆਂ ਪਾਉਂਦੇ ਨੇ। ਅਸਲ ਪਹਿਲਾਂ ਉਹ ਬਿਨਾਂ ਵੀਡੀਓ ਬਣਾਏ ਇੱਦਾਂ ਹੀ ਕਰਦੇ, ਅਤੇ ਉਹ ਅੱਜ ਦੇ ਨਹੀਂ ਕਰ ਰਹੇ, ਉਹ ਕਾਫੀ ਸਮੇਂ ਤੋਂ ਇੱਦਾਂ ਕਰਦੇ ਨੇ। ਹਰ ਰੋਜ਼ ਸ਼ਾਮ ਨੂੰ ਮਿਲਦੇ ਆ, ਬੈਠਦੇ ਆ ਅਤੇ ਆਪਣਾ ਮਿਊਜ਼ਿਕ ਨੂੰ ਇੰਜੋਏ ਕਰਦੇ ਆ। ਉਹ ਕਿਸੇ ਨੂੰ ਦਿਖਾਉਣ ਲਈ ਨਹੀਂ ਕਰ ਰਹੇ ਸੀ। ਹੁਣ ਚਲੋ ਰੀਲਾਂ ਬਣਾ ਰਹੇ ਨੇ, ਪਰ ਹੁਣ ਵੀ ਉਹ ਪਰਪਸਫੁਲ ਲਈ ਨਹੀਂ ਬਣਾ ਰਹੇ, ਬਸ ਉਹ ਇੱਦਾਂ ਹੀ ਬਣਾ ਰਹੇ ਨੇ, ਹੈ ਨਾ। ਵੀ ਮਤਲਬ ਉਹਨਾਂ ਨੂੰ ਚੰਗਾ ਲੱਗਦਾ ਸੀਗਾ ਉਹ ਕੰਮ ਕਰਨਾ, ਉਹ ਉਹਨਾਂ ਦਾ ikigai ਹੋ ਗਿਆ। ਇਸੇ ਤਰ੍ਹਾਂ ਤੁਹਾਡਾ ਵੀ ਕੋਈ ਨਾ ਕੋਈ ਜ਼ਰੂਰ ਹੋਊਗਾ। ਹੋ ਸਕਦਾ ਤੁਹਾਨੂੰ ਫੁੱਲ ਬੂਟਿਆਂ ਦਾ ਸ਼ੌਂਕ ਹੋਵੇ ਜਾਂ ਕਿਸੇ ਹੋਰ ਕੰਮ, ਤੁਹਾਨੂੰ ਘੁੰਮਣਾ ਪਸੰਦ ਹੋਵੇ, ਤੁਹਾਨੂੰ ਗੱਲਾਂ ਕਰਨੀਆਂ, ਕਿਸੇ ਖਾਸ ਬੰਦੇ ਨਾਲ ਗੱਲਾਂ ਕਰਨੀਆਂ ਪਸੰਦ ਹੋਣ, ਕਿਸੇ ਥਾਂ 'ਤੇ ਜਾਣਾ ਪਸੰਦ ਹੋਵੇ, ਠੀਕ ਆ। ਉਹ ਸਾਰਾ ਉਹ ਤੁਹਾਡਾ ikigai ਆ। ਉਹ ਕੰਮ ਲਈ ਤੁਸੀਂ ਆਪਣੇ ਦਿਨ ਦੇ ਵਿੱਚੋਂ ਕੁਛ ਸਮਾਂ ਜ਼ਰੂਰ ਕੱਢਣਾ, ਠੀਕ ਆ। ਅਗਲੀ ਗੱਲ ਜਿਹੜੀ ਹੈਗੀ ਆ ਇਸ ਕਿਤਾਬ ਦੀ, ਉਹ ਹੈਗੀ ਆ ਕਦੇ ਰਿਟਾਇਰ ਨਾ ਹੋਣਾ। ਬਈ ਆਪਣੇ ਹੁਣ ਤੁਸੀਂ ਦੇਖਿਆ ਹੋਊਗਾ ਬਈ ਬੰਦੇ ਕੀ ਕਰਦੇ ਆ, ਕਹਿੰਦੇ ਆ ਨਾ ਵੀ ਜਦੋਂ ਕਹਿੰਦੇ ਆ ਵੀ ਕਬੀਲਦਾਰੀ ਖਤਮ ਹੋ ਗਈ ਬੰਦੇ ਦੀ, ਉਹ ਕੀ ਕਰਦੇ ਆ, ਜਿਵੇਂ ਮੰਨ ਲਓ ਕੋਈ ਨੌਕਰੀ ਲੱਗਾ ਸੀ ਜਾਂ ਕੋਈ ਪ੍ਰਾਈਵੇਟ ਜਾਂ ਸਰਕਾਰੀ ਕੋਈ ਨੌਕਰੀ ਲੱਗਿਆ ਸੀ, ਕੋਈ ਕਿਸੇ ਦੀ ਕੋਈ ਦੁਕਾਨ ਸੀ, ਕੋਈ ਬਾਹਰ ਗਿਆ ਸੀ, ਕੁਛ ਵੀ ਕੰਮ ਕਰਦੇ ਸੀ, ਹੈ ਨਾ। ਅਤੇ ਜਦੋਂ ਇੱਕ ਟਾਈਮ ਹੋ ਜਾਂਦਾ ਵੀ ਉਹਨਾਂ ਨੇ ਆਪਣੇ ਬੱਚਿਆਂ ਦੇ ਵੀ ਵਿਆਹ ਕਰ ਲਏ, ਅੱਗੇ ਗਾਹਾਂ ਹੁਣ ਬੱਚੇ ਕਮਾਉਣ ਲੱਗ ਗਏ, ਪੋਤੇ ਪੋਤੀਆਂ ਹੋ ਗਏ ਅੱਗੇ, ਹੈ ਨਾ। ਉਹ ਕੀ ਕਰਦੇ ਆ, ਬਸ ਵੀ ਹੁਣ ਬੰਦਾ ਇਹ ਵਿਹਲਾ ਹੋ ਗਿਆ, ਰਿਟਾਇਰ ਹੋ ਜਾਂਦੇ ਆ, ਹੈ ਨਾ ਆਪਾਂ। ਅਤੇ ਉਹ ਨਹੀਂ ਹੋਣਾ। ਇਹ ਕਿਤਾਬ ਕਹਿੰਦੀ ਆ ਵੀ ਉਹ ਨਹੀਂ ਹੋਣਾ, ਤੁਸੀਂ ਰਿਟਾਇਰ ਨਹੀਂ ਹੋਣਾ, ਵੀ ਉਦੋਂ ਵੀ ਤੁਸੀਂ ਕੰਮ ਕਰਦੇ ਰਹਿਣਾ ਵਾ। ਜਿਵੇਂ ਆਪਣੇ ਵੀ ਕਹਿੰਦੇ ਨਾ ਤਿੰਨ ਉਪਦੇਸ਼ ਜਿਹੜੇ ਦਿੱਤੇ ਆ ਬਾਬੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹ ਪਹਿਲਾ ਉਪਦੇਸ਼ ਹੀ ਹੈ ਕਿਰਤ ਕਰੋ, ਕਿਰਤ ਕਰਦੇ ਰਹਿਣਾ ਸਾਰੀ ਉਮਰ। ਹੁਣ ਕਿਰਤ ਦਾ ਮਤਲਬ ਇਹ ਨਹੀਂ ਵੀ ਤੁਸੀਂ ਨੌਕਰੀ ਕਰੀ ਜਾਣੀ ਹੈ ਸਾਰੀ ਉਮਰ ਜਾਂ ਤੁਸੀਂ ਕਿਸੇ ਦੀ ਗੁਲਾਮੀ ਕਰੀ ਜਾਣੀ ਹੈ, ਨਹੀਂ। ਉਹੀ ਜਿਹੜਾ ਪਹਿਲਾ ਪੁਆਇੰਟ ਆਪਾਂ ਦੱਸਿਆ ਵੀ ਜਿਹੜਾ ਕੰਮ ਤੁਹਾਨੂੰ ਪਸੰਦ ਆ ਉਹ ਕਰਨਾ ਅਤੇ ਉਹ ਸਦਾ ਹੀ ਕਰਦੇ ਰਹਿਣਾ, ਠੀਕ ਹੈ। ਜਿਹੜਾ ਬੰਦਾ ਕਦੇ ਰਿਟਾਇਰ ਨਹੀਂ ਹੁੰਦਾ, ਉਹ ਬੰਦਾ ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ, ਉਹਦਾ ਦਿਮਾਗ ਵੀ ਜ਼ਿਆਦਾ ਮਤਲਬ ਸਟੇਬਲ ਰਹਿੰਦਾ, ਕਾਮ ਰਹਿੰਦਾ ਅਤੇ ਉਹਨੂੰ ਕੋਈ ਘਾਟੇ ਵਾਧੇ ਦਾ ਬਾਹਲਾ ਫਰਕ ਵੀ ਨਹੀਂ ਪੈਂਦਾ। ਉਹ ਬੜੀ ਸਹਿਜ ਚਾਰਜ ਨਾਲ, ਬੜੀ ਸਹਿਜ ਹੀ ਜ਼ਿੰਦਗੀ, ਬੜੀ ਖੁਸ਼ ਜ਼ਿੰਦਗੀ ਜਿਉਂਦਾ। ਇੱਦਾਂ ਦੇ ਬਹੁਤ ਸਾਰੇ ਲੋਕ ਆਪਣੇ ਇੱਥੇ ਵੀ ਹੈਗੇ ਨੇ ਅਤੇ ਪਰ ਜ਼ਿਆਦਾਤਰ ਲੋਕ ਇਹ ਤੋਂ ਉਲਟ ਹੀ ਚੱਲਦੇ ਆ, ਠੀਕ ਆ। ਸੋ ਕਦੇ ਰਿਟਾਇਰ ਨਾ ਹੋਣਾ। ਅਗਲੀ ਗੱਲ ਜਿਹੜੀ ਹੈਗੀ ਆ ਉਹ ਹੈਗੀ ਆ ਸਮਾਜਿਕ ਮਿਲ ਵਰਤਣ।
ਦੋਸਤੋ, ਇਹਦੇ ਵਿੱਚ ਜਿਹੜਾ ਓਕੀਨਾਵਾ ਸ਼ਹਿਰ ਦੀ ਗੱਲ ਹੋਈ ਆ, ਉੱਥੇ ਦੇ ਲੋਕ ਕੀ ਕਰਦੇ ਨੇ, ਉਹਨਾਂ ਦੀਆਂ ਕੁਛ ਗਰੁੱਪ ਬਣਾਏ ਹੋਏ ਨੇ ਅਤੇ ਉਹ ਆਪਣੇ ਇੱਕ ਦੂਜੇ ਨਾਲ ਬੜਾ ਮਿਲ ਵਰਤ ਕੇ ਰਹਿੰਦੇ ਨੇ। ਵੀ ਜਿਵੇਂ ਮੰਨ ਲਓ ਕਿਸੇ ਨੂੰ ਕੋਈ ਪੈਸੇ ਦੀ ਲੋੜ ਆ ਜਾਂ ਕਿਸੇ ਦਾ ਕੋਈ ਕੰਮ ਨਹੀਂ ਚੱਲ ਰਿਹਾ ਜਾਂ ਕਿਸੇ ਨੂੰ ਕੋਈ ਨੁਕਸਾਨ ਹੋ ਗਿਆ, ਤਾਂ ਸਾਰੇ ਜਾਣੇ ਮਿਲ ਕੇ ਉਹਦੀ ਮਦਦ ਕਰ ਦਿੰਦੇ ਆ, ਠੀਕ ਹੈ। ਇੱਦਾਂ ਆਪਣੇ ਪੁਰਾਣੇ ਸਮਿਆਂ 'ਚ ਆਪਣੇ ਵੀ ਲੋਕ ਹੁੰਦਾ ਸੀਗਾ, ਜਿਵੇਂ ਤੁਸੀਂ ਸੁਣਿਆ ਹੋਊਗਾ ਵੀ ਕੋਈ ਮੰਨ ਲਓ ਥੋੜ੍ਹਾ ਜਿਹਾ ਫਾਈਨੈਂਸ਼ੀਅਲੀ ਕੋਈ ਵੀਕ ਆ, ਹੈ ਨਾ, ਥੋੜ੍ਹੀ ਜਿਹੀ ਕਿਸੇ ਦੀ ਗਰੀਬ ਆ, ਤਾਂ ਪਿੰਡ ਵਿੱਚੋਂ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਉਹਦਾ ਘਰ ਪਾ ਤਾ, ਪੱਕਾ ਘਰ ਪਾ ਤਾ, ਜਾਂ ਫਿਰ ਉਹਦੇ ਬੱਚਿਆਂ ਦਾ ਵਿਆਹ ਕਰਤਾ। ਇਹ ਸਾਰਾ ਕੁਛ ਜਾਣੀ ਆਪਾਂ ਰਲ ਮਿਲ ਕੇ ਰਹਿਣਾ, ਇਹ ਜਿਹੜੀ ਚੀਜ਼ ਆ ਇਹ ਵੀ ਇੱਕ ਸੋਹਣੀ ਜ਼ਿੰਦਗੀ ਦਾ ਕਹਿ ਲਓ ਵੀ ਇੱਕ ਹਿੱਸਾ ਵਾ। ਇੱਕ ਸੋਹਣੀ ਜ਼ਿੰਦਗੀ ਜਿਉਣ ਦੇ ਲਈ ਆਪਾਂ ਨੂੰ ਜ਼ਰੂਰੀ ਆ ਇਹ ਚੀਜ਼ ਵੀ, ਠੀਕ ਹੈ, ਅਤੇ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਸਿੱਧੀ ਜਿਹੀ ਗੱਲ। ਇਸ ਤੋਂ ਬਾਅਦ ਅਗਲੀ ਜਿਹੜੀ ਗੱਲ ਆ, ਅਗਲੇ ਜਿਹੜੇ 2 ਪੁਆਇੰਟ ਨੇ ਉਹ ਹੈਗੇ ਨੇ ਆਪਣੇ ਸਰੀਰ ਦੇ ਮਤਲਬ ਰਿਲੇਟਡ, ਆਪਣੇ ਸਰੀਰ ਦੇ ਲਈ ਉਹ ਜ਼ਰੂਰੀ ਨੇ। ਜਾਪਾਨ ਦੇ ਵਿੱਚ ਇੱਕ ਕਲਚਰ ਆ ਜਿਹੜਾ ਕਿ 300 ਸਾਲ ਪੁਰਾਣਾ ਵਾ, ਉਹਦਾ ਨਾਮ ਆ ਹਾਰਾ ਹਾਚੀਬੂ। ਹਾਰਾ ਹਾਚੀਬੂ ਇਹਦਾ ਮਤਲਬ ਆ ਕਿ 80% ਫੁੱਲ ਹੋਣ ਤੱਕ ਖਾਓ। ਕਹਿਣ ਦਾ ਮਤਲਬ ਬਈ ਆਪਣੇ ਪੇਟ ਨੂੰ ਪੂਰਾ ਭਰ ਕੇ ਨਹੀਂ ਖਾਣਾ, ਜਿਵੇਂ ਆਪਣੇ ਵੀ ਲੋਕ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਓ, ਉਹ ਇਹ ਜਾਪਾਨ ਦੇ ਵਿੱਚ ਵੀ ਉਸੇ ਤਰ੍ਹਾਂ ਦੀ ਸੇਮ ਫਿਲੋਸਫੀ ਨੂੰ ਲੋਕ ਕਈ ਮੰਨਦੇ ਨੇ, ਓਕੀਨਾਵਾ ਦੇ ਵਿੱਚ ਖਾਸ ਕਰਕੇ ਵੀ 80% ਫੁੱਲ ਹੋਣ ਤੱਕ ਖਾਓ, ਵੀ ਪੂਰਾ ਐਨ ਢਿੱਡ ਭਰ ਕੇ ਨਹੀਂ ਖਾਣਾ ਹੈਗਾ, ਥੋੜ੍ਹਾ ਜਿਹਾ ਮਤਲਬ ਥੋੜ੍ਹੀ ਜਿਹੀ ਭੁੱਖ ਰੱਖ ਕੇ ਖਾਓ। ਉਹਦੇ ਨਾਲ ਕੀ ਹੋਊਗਾ ਵੀ ਤੁਹਾਡਾ ਜਿਹੜਾ ਸਰੀਰ ਆ ਉਹ ਜ਼ਿਆਦਾ ਤੰਦਰੁਸਤ ਰਹੂਗਾ ਅਤੇ ਰਿਲੈਕਸ ਰਹੂਗਾ, ਤੁਹਾਡਾ ਦਿਮਾਗ ਵੀ ਥੋੜ੍ਹਾ ਜਿਹਾ ਜ਼ਿਆਦਾ ਐਕਟਿਵ ਰਹੂਗਾ ਅਤੇ ਜ਼ਿਆਦਾ ਤੰਦਰੁਸਤ ਰਹੂਗਾ। ਉਸ ਤੋਂ ਬਾਅਦ ਅਗਲੀ ਜਿਹੜੀ ਚੀਜ਼ ਆਪਾਂ ਨੰਬਰ 5 ਹੈਗੀ ਆ ਐਕਸਰਸਾਈਜ਼। ਇਹ ਤਾਂ ਦੋਸਤੋ ਹੁਣ ਯੂਨੀਵਰਸਲ ਚੀਜ਼ ਆ, ਜਿਹੜੀ ਵੀ ਤੁਸੀਂ ਕਿਤਾਬ ਪੜ੍ਹੋਗੇ ਸੈਲਫ ਹੈਲਪ ਬੁੱਕ, ਉਹਦੇ ਵਿੱਚ ਤੁਹਾਨੂੰ ਇਹ ਚੀਜ਼ ਮਿਲੂਗੀ ਮਿਲੂਗੀ। ਅਤੇ ਉੱਦਾਂ ਵੀ ਜੇ ਤੁਸੀਂ ਨੋਰਮਲ ਜੇ ਤੁਸੀਂ ਕਿਸੇ ਤੋਂ ਸਲਾਹ ਮੰਗੋਗੇ ਤਾਂ ਉਹ ਚੰਗੀ ਜ਼ਿੰਦਗੀ ਦੇ ਲਈ ਇੱਕ ਇਹ ਪੁਆਇੰਟ ਹਮੇਸ਼ਾ ਹੀ, ਇਸ ਗੱਲ ਦੀ ਹਮੇਸ਼ਾ ਹੀ ਮਤਲਬ ਸਲਾਹ ਤੁਹਾਨੂੰ ਮਿਲੂਗੀ ਕਿ ਕਸਰਤ ਬਹੁਤ ਜ਼ਰੂਰੀ ਆ। ਪੂਰੇ ਵੀ ਮਤਲਬ ਇੱਕ ਪੂਰੇ ਦਿਨ ਦੇ ਵਿੱਚ ਕੁਛ ਸਮਾਂ ਆਪਣੇ ਸਰੀਰ ਦੇ ਲਈ ਕਸਰਤ ਲਈ ਜ਼ਰੂਰ ਰੱਖੋ, ਠੀਕ ਆ। ਹੁਣ ਜ਼ਰੂਰੀ ਨਹੀਂ ਹੈਗਾ ਜਿੰਮ ਹੀ ਜਾਣਾ ਵਾ, ਅਤੇ ਜਿਹੜੇ ਜਾ ਸਕਦੇ ਨੇ ਭਾਈ ਜਾਓ ਜਿੰਮ। ਜਿੰਮ ਬਹੁਤ ਵਧੀਆ ਚੀਜ਼ ਆ। ਆਪਣੇ ਵੈਸੇ ਹੀ ਟੈਬੂ ਜਿਹਾ ਬਣਾ ਤਾ ਉਹਨੂੰ ਵੀ ਪਤਾ ਨਹੀਂ ਕੀ ਹੋ ਜਾਂਦਾ ਨਾ ਜਿੰਮ ਜਾ ਕੇ, ਕੱਦ ਰੁਕ ਜਾਂਦਾ ਜੀ, ਜਿੰਮ ਮਾੜੀ ਚੀਜ਼ ਆ ਜਾਂ ਟੀਕੇ ਲਾਉਣ ਲੱਗ ਜਾਂਦੇ ਆ। ਨਹੀਂ, ਸਾਰੇ ਇੱਦਾਂ ਨਹੀਂ ਹੁੰਦਾ, ਠੀਕ ਹੈ ਨਾ। ਜਿਹੜੇ ਜਾ ਸਕਦੇ ਨੇ ਜਿੰਮ ਜਾਓ, ਅਤੇ ਜੇ ਜਿੰਮ ਤੁਸੀਂ ਨਹੀਂ ਵੀ ਜਾਣਾ, ਤੁਸੀਂ ਗਰਾਊਂਡ ਜਾਓ ਜਾਂ ਕੋਈ ਸਪੋਰਟਸ ਖੇਡੋ ਜਾਂ ਘਰੇ ਆਪਣਾ ਹੋਮ ਵਰਕਆਊਟ ਕਰੋ, ਸੁਬਾਹ ਸੈਰ ਕਰੋ, ਸ਼ਾਮ ਨੂੰ ਸੈਰ ਕਰੋ, ਜੋ ਵੀ ਜਿਸ ਵੀ ਤਰ੍ਹਾਂ ਦੀ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ, ਭੰਗੜਾ ਪਾ ਲਓ, ਜੋ ਮਰਜ਼ੀ ਕਰੋ, ਠੀਕ ਹੈ। ਯਾਨੀ ਕਿ ਸਰੀਰ ਨੂੰ ਹਿੱਲ ਜੁਲ ਜ਼ਰੂਰੀ ਆ। ਸੋ ਇਹ ਸੀਗੇ ਦੋਸਤੋ 5 ਪੁਆਇੰਟ ikigai ਕਿਤਾਬ ਦੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਏ ਹੋਣਗੇ। ਜੇ ਤੁਸੀਂ ਇਹ ਕਿਤਾਬ ਪੜ੍ਹੀ ਆ, ਹੋਰ ਵੀ ਇਹਦੇ ਵਿੱਚ ਕਾਫੀ ਕੁਛ ਨੇ, ਜਿਵੇਂ ਇਹਦੇ ਵਿੱਚ ਕਾਫੀ ਰਿਸਰਚਾਂ ਬਾਰੇ ਵੀ ਗੱਲ ਕੀਤੀ ਗਈ ਹੈ। ਜਿਵੇਂ ਇੱਕ ਰਿਸਰਚ ਹੋਈ ਸੀਗੀ, ਸ਼ਾਇਦ ਹਾਰਵਰਡ ਯੂਨੀਵਰਸਿਟੀ ਦੀ ਆ, ਪਤਾ ਨਹੀਂ ਸਟੈਨਫੋਰਡ ਦੀ ਆ, ਉਹਦੇ ਵਿੱਚ ਮਤਲਬ ਛੋਟੇ ਬੱਚਿਆਂ ਨੂੰ ਨਾ ਕੁਛ ਇੱਕ ਗਰੁੱਪ ਨੂੰ ਅਬਜ਼ਰਵ ਕੀਤਾ ਗਿਆ ਛੋਟੀ ਉਮਰ ਤੋਂ ਲੈ ਕੇ ਉਹਨਾਂ ਦੇ ਬਜ਼ੁਰਗ ਹੋਣ ਤੱਕ, ਅਤੇ ਉਹਦੇ ਵਿੱਚ ਇਹ ਦੇਖਣਾ ਸੀਗਾ ਵੀ ਸਭ ਤੋਂ ਖੁਸ਼ਹਾਲ ਅਤੇ ਖੁਸ਼ ਲੋਕ ਕਿਹੜੇ ਨੇ ਪੂਰੀ ਆਪਣੇ ਜੀਵਨ ਦੇ ਵਿੱਚ, ਕਿਹੜੇ ਕਿਹੜੇ ਲੋਕ ਸਭ ਤੋਂ ਖੁਸ਼ ਨੇ। ਅਤੇ ਉਹਦੇ ਵਿੱਚੋਂ ਇਹ ਨਤੀਜਾ ਨਿਕਲ ਕੇ ਆਇਆ ਵੀ ਜਿਹੜੇ ਲੋਕਾਂ ਦੇ ਜਿਹੜੇ ਰਿਲੇਸ਼ਨ ਨੇ, ਜਿਹੜੇ ਰਿਸ਼ਤੇ ਨੇ, ਉਹ ਮਤਲਬ ਵਧੀਆ ਨੇ ਆਪਣੇ ਆਪ ਨਾਲ, ਆਪਣੇ ਦੋਸਤਾਂ ਨਾਲ, ਆਪਣੇ ਪਰਿਵਾਰ ਨਾਲ, ਉਹ ਪੂਰੀ ਦੁਨੀਆ ਵਿੱਚ ਸਭ ਤੋਂ ਖੁਸ਼ ਨੇ। ਸੋ ਆਪਣੇ ਰਿਸ਼ਤਿਆਂ ਨੂੰ ਵੀ ਸਾਂਭਣਾ, ਇਹ ਵੀ ਇਸ ਕਿਤਾਬ ਦੇ ਵਿੱਚ ਹੈਗਾ ਵਾ। ਸੋ ਹੋਰ ਵੀ ਇਹਦੇ ਵਿੱਚ ਕਾਫੀ ਸਾਰੀਆਂ ਥੈਰੇਪੀਆਂ ਨੇ, ਇੱਕ ਲੈਗੋ ਥੈਰੇਪੀ ਆ, ਹੋਰ ਇਹਦੇ ਵਿੱਚ ਕਾਫੀ ਸਾਰੀਆਂ ਮਤਲਬ ਇੱਦਾਂ ਦੇ ਐਕਸਪੀਰੀਅੰਸ ਨੇ, ਕੁਝ ਛੋਟੀਆਂ ਛੋਟੀਆਂ ਕਹਾਣੀਆਂ, ਛੋਟੇ ਛੋਟੇ ਕਿੱਸੇ ਜਿਹਦੇ ਵਿੱਚ ਸਾਂਝੇ ਕੀਤੇ, ਛੋਟੀਆਂ ਛੋਟੀਆਂ ਰਿਸਰਚਾਂ ਨੇ ਅਤੇ ਬੜੀ ਵਧੀਆ ਲੱਗੀ ਕਿਤਾਬ ਮੈਨੂੰ ਇਹ। ਅਤੇ ਤੁਸੀਂ ਵੀ ਜ਼ਰੂਰ ਪੜ੍ਹਿਓ, ਜੇ ਪੜ੍ਹੀ ਆ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਮਤਲਬ ਆਪਣੇ ਆਲੇ ਦੁਆਲੇ ਨਾਲ ਜ਼ਰੂਰ ਸ਼ੇਅਰ ਕਰਿਓ। ਅਤੇ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।